ਨਵਾਂ ਸ਼ਹਿਰ ਸਰਗਰਮੀਆ ਪ੍ਰੋਗਰਾਮ ਵਿੱਚ ਵਾਸਤੇ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਆ ਜਲਾਸ਼ੀਲ ਭਗਤ ਸਿੰਘ ਲਗਨ ਦਾ ਸਵਾਗਤ ਆਜਨੀਆਂ ਵਿਸ਼ੇਸ਼ ਸਰਗਰਮੀਆ। ਮਾਂ ਜੋ ਡਾਕਟਰ ਮਹਿਤਾਬ ਸਿੰਘ ਆਈਪੀਐਸ ਐਸਐਸਬੀ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀਆਂ ਹਦਾਇਤਾਂ ਤੇ ਜ਼ਿਲ੍ਹੇ ਵਿੱਚ ਮਾੜੇ ਅਨਸਰਾਂ ਦੇ ਖਿਲਾਫ ਛੇੜੀ ਗਈ ਮੁਹਿੰਮ ਦੇ ਤਹਿਤ ਲੁੱਟਖੋਖ ਕਰਨ ਵਾਲੇ ਇੱਕੋ ਪਰਿਵਾਰ ਦੇ ਤਿੰਨ ਮੈਂਬਰਾਂ ਨੂੰ ਨਵਾਂ ਸ਼ਹਿਰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ ਇਹਨਾਂ ਦੇ ਵਿੱਚੋਂ ਪਤੀ ਪਤਨੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਦਿਓਰ ਅਜੇ ਫਰਾਰ ਦੱਸਿਆ ਜਾਂਦਾ ਹੈ ਇਹਨਾਂ ਵੱਲੋਂ ਤਿੰਨ ਵਾਰਦਾਤਾਂ ਨੂੰ ਇਲਜ਼ਾਮ ਦਿੱਤਾ ਗਿਆ ਪੁਲਿਸ ਦੀ ਜਾਣਕਾਰੀ ਦੇ ਅਨੁਸਾਰ ਇਹ ਤਿੰਨੋਂ ਵਿਅਕਤੀ ਪਿੰਡ ਚੂੜਪੁਰ ਦੇ ਦੱਸੇ ਜਾਂਦੇ ਹਨ ਇਹ ਜਾਣਕਾਰੀ ਸ਼੍ਰੀ ਰਾਜ ਕੁਮਾਰ ਬਜਾੜ ਡੀਐਸਪੀ ਨਵਾਂ ਸ਼ਹਿਰ ਵੱਲੋਂ ਇੱਕ ਪ੍ਰੈਸ ਬੈਠਕ ਦੌਰਾਨ ਸਾਂਝੀ ਕੀਤੀ ਗਈ ਇਸ ਪ੍ਰੈਸ ਬੈਠਕ ਮੌਕੇ ਐਸਐਚਓ सिटी थाना नवाशहर अवतार सिंह ਅਤੇ ਐਸਐਚਓ راہੂ ਛਿਰੀ ਨੀਰਜ ਚੌਧਰੀ ਵੀ ਸ਼ਾਮਲ ਸਨ ਪੱਤਰਕਾਰ ਪਰਦੇਸੀ ਦੀ ਰਿਪੋਰਟ ਨਵਾਂ ਸ਼ਹਿਰ ਸਰਗਰਮ ਪਿਛਲੇ ਦਿਨਾਂ ਚ 24 ਤਰੀਕ ਔਰ 25 ਤਰੀਕ ਨੂੰ ਰਾਹੋਂ ਦੇ ਵਿੱਚ ਇੱਕ ਲੇਡੀ ਕੋਲੋਂ ਜਿਹੜੀ ਸੀਗੀ ਜੀ ਜਾ ਰਹੀ ਸੀਗੀ ਉਹਨ ਕੋਲ ਬਾਲਕ ਹੋਈ ਸੀ ਇਸੇ ਪ੍ਰੰਤ ਜਿਹੜੀ 25 ਤਰੀਕ ਨੂੰ ਇੱਥੋਂ ਜਿਹੜੀ ਸੀਗੀ ਇੱਕ ਬਾਲਕ ਹੋਈ ਗਈ ਸੀਗੀ ਪੰਨਾਵਾ ਪਿੰਡ ਤੋਂ ਜਿਹੜੇ ਜਾ ਰਹੇ ਸੀਗੇ ਘਰ ਨੂੰ ਉਹਨਾਂ ਕੋਲੋਂ ਸੀ ਕਿ ਥਾਂ ਦੇ ਵਿੱਚ ਇਸ ਤੋਂ ਇਲਾਵਾ ਸਤਪੁਰ ਨਗਰ ਦੇ ਵਿੱਚ ਵੀ ਕੁਝ ਦਿਨ ਪਹਿਲਾਂ ਅਟੈਂਪਟ ਹੋਈ ਸੀ ਇੱਕ ਲੇਡੀ ਤੋਂ ਚਰਨੀ ਕੋ ਸੋ ਜਿਹੜੀਆਂ ਦੋ ਬਾਰਦਾਤਾਂ ਸੀਗੀਆਂ ਇਹਦੇ ਤੇ ਮੁਕੱਦਮਾ ਦਰਜ ਸੀਗਾ ਖਾਣਾ ਰਾਹੋਂ ਚ ਔਰ ਸਿਟੀ ਨਮਾ ਸਰ। ਸੋ ਇਹ ਵੀ ਸੰਵੇਦਨਸ਼ੀਲ ਤਨ ਦੇਖਦੇ ਹੋਏ ਦੋਨਾਂ ਐਸਕੇ ਵੱਲੋਂ ਬੜੀ ਤਤਪਰਤਾ ਨਾਲ ਕੰਮ ਕਰਦੇ ਹੋਏ ਦੋਸ਼ੀ ਜਿਹੜੇ ਜਨਾਂ ਦੀ ਪਹਿਲਾਂ شناختਮੀ ਸੀ ਉਹਨਾਂ ਦੀ شناخت ਕੀਤੀ। ਜਿਹੜੇ ਪਿੰਡ ਚੂੜਪੁਰ ਦੇ ਇੱਕੋ ਪਰਿਵਾਰ ਦੇ 3 ਮੈਂਬਰ ਹੈਗੇ ਆ। ਪਤੀ ਪਤਨੀ ਐਂਡ ਜੀਵ। ਇਹਨਾਂ ਤਿੰਨਾਂ ਵੱਲੋਂ ਇਹ ਜਿਹੜੀਆਂ ਬਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਸੀ। ਜਿਹਦੇ ਵਿੱਚੋਂ ਪਤੀ ਪਤਨੀ ਬਲਜੀਤ ਸਿੰਘ ਔਰ ਉਹਦੀ ਜਿਹੜੀ ਬਾਈ ਸ਼ੈਗੀ ਰੇਨਵਾਲਾ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਇਹਨਾਂ ਬਾਰਦਾਤਾਂ ਤੇ ਵਰਤੀ ਗਈ ਇੱਕ ਟਵਾ ਮੋਟਰਸਾਈਕਲ ਤੇ ਖੋਈ ਹੋਈ ਜਿਹੜੀ ਬਾਲੀ ਹੈ ਉਹ ਬਰਾਮਦ ਕਰ ਲਈ ਗਈ ਹੈ ਇਸ ਤੋਂ ਇਲਾਵਾ ਜਿਹੜਾ ਤੀਜਾ ਦੋਸ਼ੀ ਹੈ ਉਹਦਾ ਨਾਮ ਚਰਨਜੀਤ ਹੈਗਾ ਜਿਹੜਾ ਇਹਦਾ ਛੋਟਾ ਭਾਈ ਬਲਜੀਤ ਦਾ ਉਹ ਜਿਹੜਾ ਫਰਾਰ ਚੱਲਿਆ ਆ ਰਿਹਾ ਤੇ ਉਹਨੂੰ ਨੇ ਜਲਦੀ ਗ੍ਰਿਫਤਾਰ ਕਰ ਲਿਆ ਗਿਆ ਇਹ ਪਿਛਲੇ ਕਾਫੀ ਸਮੇਂ ਤੋਂ ਜਿਹੜੇ ਬੁਰੀ ਸੰਗਤ ਪਏ ਹੋਏ ਆ ਜਿਹੜਾ ਬਲਜੀਤ ਹੈਗਾ ਇਹਦੇ ਖਿਲਾਫ ਨੌ ਮਕਦਮੇ ਲੁਕੜ ਖੋਦ ਔਰ ਇਹ ਤੋਂ ਇਲਾਵਾ ਨਸ਼ੇ ਦੇ ਪਰਦੇ ਇਸੇ ਤਰ੍ਹਾਂ ਜਿਹੜਾ ਚਰਨਜੀਤ ਹੈਗਾ ਉਹਦੇ ਖਿਲਾਫ 6 ਮਕਦਮੇ ਦਰਜ ਹੈ ਔਰ ਜਿਹੜੀ ਦੋਸ਼ਣ ਹੈ ਰਿੰਨੂ ਵਾਲਾ ਇਹਦੇ ਖਿਲਾਫ ਵੀ ਦੋ ਮਕਦਮੇ ਪਹਿਲਾਂ ਹੀ ਦਰਜ ਸੀ ਸੋ ਇਹਨਾਂ ਦਾ ਜਿਹੜਾ ਪਿਸ਼ੋਕੜ ਹੈ ਅਪਰਾਧਿਕ ਹੈ ਔਰ ਇਹਨਾਂ ਨੂੰ ਜਿਹੜਾ ਅੱਜ ਪੇਸ਼ ਅਦਾਲਤ ਕੀਤਾ ਗਿਆ ਬਲਜੀਤ ਦਾ ਜਿਹੜਾ ਦੋ ਦਿੰਦਾ ਪੁਲਸਮਾਨ ਹਾਸੀ ਕੀਤਾ ਗਿਆ ਇਹਨੇ ਇਹ ਵੀ ਮੰਨਿਆ ਆਪਣੀ ਮੁਗਲੀ ਕੁਸ਼ੀ ਕੀ ਗੜਸ਼ੰਕਰ ਦੇ ਹਿਯਾਰਪੁਰ ਏਰੀਆ ਦੇ ਵਿੱਚ ਵੀ ਇਹਨਾਂ ਨੇ ਬਾਰਦਾਤਾਂ ਨੂੰ ਅੰਜਾਮ ਦਿੱਤਾ ਸੋ ਮਜੀਦ ਪੁੱਛੇ ਤੇ ਉਹਨਾਂ ਦਾ ਵੀ ਖਲਾਸਾ ਹੋਣ ਦੀ ਸਾਨੂੰ ਨਹੀਂ ਨਹੀਂ ਇਹਨਾਂ ਕੋਲ ਹਥਿਆਰ ਕੋਈ ਨਹੀਂ ਸੀਗਾ ਇਹ ਝੱਪਟ ਮਾਰ ਕੇ ਸਨੇਚ ਕਰਦੇ ਸੀ ਸੋ ਜਿਹੜੇ ਇਹਨਾਂ ਦੇ ਦੋਨੋਂ ਐਕਟਵਾ ਐਂਡ ਮੋਟਰਸਾਈਕਲ ਹੈਗੇ ਉਹ ਬਰਾਮਦ ਕਰ ਲਏ। ਇਰਮਾਨ ਦੂਰਿੰਦਾ ਹਾਸਲ ਕੀਤਾ ਗਿਆ ਬਲਜੀਤ ਔਰ ਉਹਦੇ ਕੋਲੋਂ ਪੁੱਛਿਛ ਕਰਕੇ ਹੋਰ ਸਾਨੂੰ ਬਾਦਤਾਂ ਜਿਹੜੀਆਂ ਉਹਨਾਂ ਨੇ ਮੁੱਢਲੀ ਪੁੱਛਿਛ ਮੰਗੀਆਂ ਹੈ ਦਰਸ਼ਕਰੀ ਜੀ ਇਹ ਵਿੱਚ ਉਹਨਾਂ ਦੇ ਵਿੱਚ ਹੋਰ ਬਾਦਤਾਂ ਦੇ ਖਲਾਸੇ ਹੋਣਗੇ। ਆਮ ਤੰਤਰ ਮਾਮਲੇ ਨਹੀਂ ਸੋ ਨਮਾਸ਼ਾ ਦੇ ਜਿਹੜੇ ਤਿੰਨ ਮਾਮਲੇ ਸਾਡੇ ਹੋਏ ਸੀ ਉਹ ਤਿੰਨੇ ਮਾਮਲੇ ਸੋਲਵ ਹੋ ਗਏ। ਇਹਿਆ ਬਾਰਦੋਤ ਸਮੇਂ ਇਹਦਾ ਜਿਹੜਾ ਇਹਨੇ ਮੋਟਰਸਾਈਕਲ ਵਰਤਿਆ ਇਹਦੇ ਵਿੱਚ ਇਹ ਜਿਹੜਾ ਹੈਗਾ ਪਿਛਲੇ ਦਿਨਾਂ ਚ ਇਹਨੇ ਚੰਡੀਗੜ੍ਹ ਤੋਂ ਚੋਰੀ ਕੀਤਾ ਸੀ ਔਰ ਇਸ ਮੋਟਰਸਾਈਕਲ ਨੂੰ ਇਨਾਬਾਦ ਹਾਂ ਤੇ ਇਸਤੇਮਾਲ ਕੀਤਾ ਗਿਆ ਸੋ ਸਾਡੇ ਕੋਲ ਉਹ ਮੁਕੱਦਮਾ ਵੀ ਸਾਡਾ ਕੇਸ ਹੋ ਗਿਆ ਜਿਹਦੇ ਵਿੱਚ ਚੰਡੀਗੜ੍ਹ ਦੇ ਵਿੱਚ ਮੁਕੱਦਮਾ ਨੰਬਰ ਇਹਨਾਂ ਦੇ ਖਿਲਾਫ ਦਰਜ ਹੈਗਾ ਔਰ ਚੋਰੀ ਦਾ ਨਹੀਂ ਐਕਟ ਵੀ ਹੈਗੀ ਇਹਨਾਂ ਦੇ ਆਪਣੇ ਦੋਸ਼ੰਦਰ ਮਾਰ ਨਹੀਂ ਲਿਆ ਕਿਉਂਕਿ ਦੋਸ਼ੰਦਰ ਕੋਲ ਹੋਰ ਕਵਰੀ ਨਹੀਂ ਸੀ ਕਰਨੇ ਸੋ ਇਸ ਕਰਕੇ ਜਿਹੜਾ ਹੈਗਾ ਬਲਜੀਤ ਦਾ ਰਮਾਲ ਲਿਆ ਕਿਉਂਕਿ ਬਲਜੀਤ ਕੋਲੋਂ ਜਿਹੜਾ ਇਹ ਸਮਾਨ ਹੈਗਾ ਜਾਂ ਕਿੱਥੇ ਵੇਚਦੇ ਸੀ ਕੀ ਕਰਦੇ ਸੀ ਉਹ ਸਾਰਾ ਜਿਹੜਾ ਮੁੱਖ ਰੁਪਈ ਸੀਗਾ ਉਹ ਬਲਜੀਤ ਦੀ ਰੁਪਏ ਦਾ ਕੀ ਕੀ ਚੋਟੀਆਂ ਚ ਨਾ ਇਹ ਛੱਪਟ ਮਾਰ ਕੇ ਸੋਨਾ ਹੀ ਖੋਣ ਦੀ ਕੋਸ਼ਿਸ਼ ਕਰਦੇ ਸੋਨਾ ਜਾਂ ਚੈਨਿੰਗ ਜਿਹੜੀ ਹੈਗੀ ਹੈ ਰਾਗੀ ਰੰਗ ਰਿਕਵਰ ਹੋਈ ਹੈ ਰਿਕਵਰ ਹੋ ਗਈ ਤੇ ਕੋਲ ਬਾਲੀ ਜਿਹੜੀ ਹੈ ਬਾਰ ਦਾ ਬੱਤੀ ਸੀ ਉਹ ਰਿਕਵਰ ਹੋਈ ਨਸ਼ਿਆਨੇ ਖਾਲੇ ਪੁੱਤ ਨਸ਼ਿਆਨੇ ਖਾਲੇ ਮਾਵਾ ਪੁੱਛਣ ਰੁਖਾ ਨੂੰ ਹੜ ਰੁਖਾ ਨੂੰ ਲੱਗਦੇ ਪੁੱਤ ਨਹੀਂ ਲੱਗਦੇ ਰੁਖਾ ਨੂੰ ਹੜ ਰੁਖਾ ਨੂੰ ਲੱਗਦੇ ਪੁੱਤ ਨਹੀਂ ਲੱਗਦੇ ਰੁਖਾ ਨੂੰ ਨਮਸਕਾਰ आज बहुत ही खुशी का दिन क्योंकि आज मैं जो बताने जा रहा हूं वो इतनी अच्छी बात है कि एक उस बात पे शेर अर्ज कर रहा हूं कि लाकर गिराना तो सबको आता है परंतु ऐसा की मजा तो तब है जो गिरते को थाम ले गिरते को थामने का मतलब कि जो आज पूरा पंजाब नशों की लत में डूब रहा है परिवार उजड़ रहे हैं जवानी को खा गया है ये नशा उस नशे को त्यागने के लिए उस नशे से बाहर निकलने के लिए उस कुएं से बाहर आने का एक बड़ा सुंदर प्रयास हमारे बड़े भाई श्री वासुदेव परदेशी जी जो नवा शहर के प्रसिद्ध समाज सेवक हैं गायक हैं गीतकार हैं लेखककार हैं इनके बारे में क्या-क्या सिर्फ करूं इनका कल छब्बीस जून को एक गीत रिकॉर्ड हुआ है यूट्यूब पे लॉन्च हुआ है जिसका नाम है मतलब उन की कोख को वो नशे खा गए हैं एक गीत के द्वारा उस नशे से बाहर निकलने का उस माँ की कोख को जिंदा रखने का प्रयास इन्होंने जो किया है वो बहुत ही सराहनीय है मैं परविंदर बत्रा प्रधान विश्वास सेवा सोसाइटी अपनी समुची टीम की ओर से इन वास्ते पर जी को हार्दिक बधाई देता हूँ बहुत अच्छा काम किया और इनका हौसला ऐसे ही बना रहे और आगे से भी इस प्रकार के समाज सुधार गीतों का ये चयन करते रहे बहुत आ, अच्छी बात है जय हिंदा एक चिट्टे बहादुर तो ਡਿਸਟ੍ਰਿਕਟ ਪ੍ਰੈਜ਼ੀਡੈਂਟ ਅਦਰਸ਼ ਵੈਲਫੇਅਰ ਸੁਸਾਇਟੀ ਜੀ ਦਾ ਦਰਸ਼ਨ ਨਮਸਾ ਮੈਂ ਅੱਜ ਜੈ ਸ਼੍ਰੀ ਧਾਮ ਕੰਦਲਾ ਹੋਇਆ ਮੈਂ ਅੱਜ ਆਪਣੇ ਛੋਟੇ ਵੀਰ ਵਾਸੂਦੇਵ ਦੇਸੀ ਜੀ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਜਿਨ੍ਹਾਂ ਨੇ ਇੱਕ ਗੀਤ ਰਾਹੀਂ ਸਾਡੇ ਲੋਕਾਂ ਨੂੰ ਸਾਡੇ ਨੌਜਵਾਨ ਬੱਚਿਆਂ ਨੂੰ ਇਹ ਪ੍ਰੇਰਿਤ ਕੀਤਾ ਕਿ ਪੁੱਤ ਨਸ਼ਾ ਨਹੀਂ ਖਾਵੇ ਉਹ ਮਾਵਾਂ ਦਾ ਕੀ ਹਾਲ ਹੋਈਗਾ ਐ ਮੇਰੇ ਨੌਜਵਾਨ ਭਰਾਵੋ ਅੱਜ ਮੇਰੇ ਬਾਸੂ ਦੇ ਪ੍ਰਦੇਸ਼ੀ ਨੇ ਇੱਕ ਗੀਤ ਦੇ ਕੇ ਸਾਡੇ ਪੰਜਾਬ ਦੇ ਇਹ ਨੌਜਵਾਨਾਂ ਨੂੰ ਇਹ ਫਰੇਵਿਸ਼ ਕੀਤਾ ਆ ਕਿ ਐ ਮੇਰੇ ਪੰਜਾਬ ਦੇ ਨੌਜਵਾਨੋ ਅੱਜ ਪੰਜਾਬ ਦੀ ਜੋ ਨਜ਼ਰ ਲੱਗੀ ਆ ਉਹਨੇ ਉਤਾਰਿੰਦੇ ਨਹੀਂ ਕਿਸੇ ਵੀ ਪਰਦੇਸੀ ਜੀ ਦਾ ਸਾਥ ਦਿਓ ਔਰ ਅੱਜ ਉਹਨੇ ਕੀਤਾਗਾ ਇਥੇ ਪੂਰੀ ਤਰ੍ਹਾਂ ਅਮਲ ਕਰੋ ਇਹਨੇ ਕਹਿੰਦਾ ਹੋਇਆ ਜੈ ਸ਼੍ਰੀ ਰਾਮ ਜੈ ਕਮ ਮੰਗਦੀਆਂ ਮਾਮਾ ਹਾ ਜਗ ਤੋਂ ਰੁਖਸਤ ਹੋਈਆਂ ਨੇ ਹਾ ਜਗ ਤੋਂ ਰੁਖਸਤ ਹੋਈਆਂ ਨੇ ਬੁੱਟ ਨਸ਼ਿਆਂ ਨੇ ਖਾਲੇ ਬੜੇ ਦਰਦ ਭਰੀ ਸ਼ਬਦਾਵਲੀ ਹੈ ਉਪਨਸ਼ੀਆ ਨੇ ਖਾਲੇ ਇਹ ਗੀਤ ਦੇ ਸ਼ਬਦ ਰੋਏ ਤੇ ਬੋਲੇ ਸਾਡੇ ਨਮਾਸ਼ਹਿਰ ਦੇ ਮਸ਼ਹੂਰ ਗਾਇਕ ਬਾਸ ਦੇ ਪਰਦੇਸੀ ਜੀ ਜਿਨ੍ਹਾਂ ਦੀ ਆਪਣੀ న్యూ ਚੈਨਲ ਨਮਾਸ਼ਹਿਰ ਸਰਗਰਮੀਆਂ ਵੀ ਚੱਲਦੀ ਹੈ ਇਸ ਸਬਜੈਕਟ ਦੇ ਉੱਤੇ ਇਸ ਗੀਤ ਦੇ ਉੱਤੇ ਇਸ ਦੇ ਟਾਈਟਲ ਦੇ ਉੱਤੇ ਮੈਂ ਇਹਨਾਂ ਨੂੰ ਹਾਰਦਿਕ ਵਧਾਈ ਦਿੰਦਾ ਹਾਂ ਕੱਲ ਮੈਂ ਆਪਣੇ ਜ਼ਿਲ੍ਹੇ ਦੇ ਕੁਝ ਸੀਨੀਅਰ ਸਿਟੀਜ਼ਨ ਦੇ ਨਾਲ ਬੈਠਾ ਸੀ ਤੇ ਅਸੀਂ ਡਿਸਕਸ ਕਰ ਰਹੇ ਸੀ ਇਸ ਦੇ ਉੱਤੇ ਉਹਨਾਂ ਸਾਰਿਆਂ ਨੇ ਇਸ ਗੱਲ ਨੂੰ ਸਹਰਾਇਆ ਕਿ ਸਮੇਂ ਦੀ ਮੰਗ ਕਿਉਂਕਿ ਪੰਜਾਬ ਨੂੰ ਗੋਬਣ ਦਾ ਜਿਹੜੀ ਸਾਜੀ ਰੱਖੀ ਜਾ ਰਹੀ ਹੈ ਲਗਾਤਾਰ ਅੱਜ ਵੀ ਜਾਰੀ ਹੈ ਉਹ ਹੈ ਨਸ਼ਿਆਂ ਦਾ ਵਪਾਰ ਨਸ਼ਿਆਂ ਦਾ ਵਪਾਰ ਇਹ ਕਿਹਦਾ ਹਥਿਆਰ ਹੈ ਜਿਸ ਦੇ ਨਾਲ ਅਸੀਂ ਬਿਨਾ ਖੜਕਾ ਕੀਤੇ ਕਿਸੇ ਕੌਮ ਨੂੰ ਖਤਮ ਕਰ ਸਕਦੇ ਪੰਜਾਬ ਦੇ ਨੌਜਵਾਨ ਜਿਹੜੇ ਤੇ ਪੜ੍ਹੇ ਲਿਖੇ ਸਮਝਦਾਰ ਹੈ ਉਹ ਤਾਂ ਆਈਲੈਕਸ ਕਰਕੇ ਵਿਦੇਸ਼ਾਂ ਚ ਜਾ ਰਹੇ ਨੇ ਜਿਹੜੇ ਬਚੇ ਨੇ ਥੋੜੇ ਬੋਤੇ ਕੰਮ ਕਰਨ ਵਾਲੇ ਉਹਨਾਂ ਨੂੰ ਨਸ਼ੇ ਦੇ ਕੇ ਘਰ ਬਿਠਾਇਆ ਜਾ ਰਿਹਾ ਜਾਂ ਖਤਮ ਕੀਤਾ ਜਾ ਰਿਹਾ ਇਸ ਤਰ੍ਹਾਂ ਦੇ ਨਾਲ ਪੁੱਤ ਨਸ਼ਿਆਂ ਨੇ ਖਾਲੇ ਇੱਕ ਬਹੁਤ ਵੱਡਾ ਸਮਾਜਿਕ ਸੰਦੇਸ਼ ਹੈ ਔਰ ਮੈਂ ਜ਼ਰ ਕਰ ਰਿਹਾ ਇਹਦੇ ਤੇ 2-3 ਦਿਨ ਤੋਂ ਜੋ ਚੈਨਲ ਦੇ ਉੱਤੇ ਇਹਨਾਂ ਦਾ ਚੱਲ ਰਿਹਾ ਕਿ ਇਹਨਾਂ ਨੂੰ ਕੈਨੇਡਾ ਤੋਂ ਅਮਰੀਕਾ ਤੋਂ ਜਪਾਨ ਤੋਂ ਆਸਟ੍ਰੇਲੀਆ ਤੋਂ ਇੱਥੋਂ ਰਸ਼ੀਆ ਤੋਂ ਦਿੱਕੀ ਜਿੱਥੇ ਵੀ ਸਾਡੇ ਖਾਸ ਕਰਕੇ ਪੰਜਾਬੀ ਲੋਕ ਹੈਗੇ ਨੇ ਬੈਠੇ ਉੱਥੋਂ ਇਹਨਾਂ ਨੂੰ ਵਧਾਈਆਂ ਦੇ ਸੰਦੇਸ਼ ਆ ਰਹੇ ਨੇ ਤੇ ਬਹੁਤ ਇਹਦਾ ਮਤਲਬ ਕਿ ਇਸੇ ਦੀ ਜ਼ਰੂਰਤ ਹੈ ਸਾਨੂੰ ਨਸ਼ਿਆਂ ਦੇ ਬੁਰੇ ਇਹਨਾਂ ਮਾਮਾ ਨੂੰ ਕੁਝ ਕੇ ਦੇਖੋ ਜੜੀਆਂ ਕਲਪਨੀਆਂ ਨੇ ਜਿਨ੍ਹਾਂ ਦੇ ਪੁੱਤ ਨਸ਼ਿਆਂ ਦੀ ਭੇਂਟ ਚੜ ਗਏ ਨੇ ਜਿਨ੍ਹਾਂ ਦੇ ਘਰ ਜਿਨ੍ਹਾਂ ਦੇ ਘਰ ਫੁੰਨੇ ਹੋ ਗਏ ਨੇ ਕਿੰਨੇ ਦੇਤੇ ਚੁੱਲ੍ਹੇ ਵੀ ਬੁਝ ਗਏ ਨੇ ਇਸ ਨਸ਼ਿਆਂ ਦੇ ਕਾਰਨ ਤੇ ਮੈਂ ਇਸ ਟਾਈਟਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਲਈ ਅਪੀਲ ਕਰਨਾ ਕਿ ਵਾਸਤੇ ਪ੍ਰਦੇਸੀ ਜੀ ਨੂੰ ਫਿਰ ਇੱਕ ਵਾਰੀ ਵਧਾਈ ਦਿਨਾ ਕਿ ਇਦਾਂ ਦੇ ਪ੍ਰੋਗਰਾਮ ਇਦਾਂ ਦੀਏ ਤੁਸੀਂ ਟਾਈਟਲ ਕੱਢਦੇ ਰਹੋ ਇਹ ਸਾਡੇ ਸਮਾਜ ਨੂੰ ਸੁਧਾਰਨ ਵਾਲੇ ਟਾਈਟਲ ਨਹੀਂ ਉਤ ਨਸ਼ਿਆਂ ਨੇ ਖਾ ਲੇ ਉੱਤ ਨਸ਼ਿਆਂ ਨੇ ਖਾਲਾਏ ਸਰਦੇਸੀ ਸਾਹਿਬ ਨੇ ਵਾਸਤੇ ਪਰਦੇਸੀ ਜੀ ਨੇ ਜਾਰੀ ਹਾਂਜੀ ਉੱਤ ਨਸ਼ਿਆਂ ਨੇ ਖਾਲਾਏ ਵਾਸਤੇ ਪਰਦੇਸੀ ਜੀ ਦਾ ਨਵਾਂ ਗਾਣਾ ਇਹ ਰਿਲੀਜ਼ ਹੋਇਆ ਉਹ ਨਸ਼ਿਆਂ ਦੇ ਖਿਲਾਫ ਆਵਾਜ਼ ਉਠਾਉਂਦਾ ਇੱਕ ਬਹੁਤ ਵੱਡਾ ਉਪਰਾਲਾ ਆ ਤੁਹਾਨੂੰ ਸਾਰਿਆਂ ਨੂੰ ਇਹ ਸੁਣਨਾ ਚਾਹੀਦਾ ਔਰ ਇਹ ਅੱਗੇ ਇਹਨਾਂ ਦਸੰਦੇਸ਼ ਪਹੁੰਚਾਉਣਾ ਚਾਹੀਦਾ ਬਹੁਤ ਏਕਾ ਗਾਣਾ ਬਾਰ-ਬਾਰ ਸੁਣਨ ਦੀ ਕੀ ਕਰਦਾ ਮੈਂ ਇਸ ਮੌਕੇ ਤੇ ਸਾਡੀ ਪਰਦੇਸੀ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਬਾਸਦੇ ਪਰਦੇਸੀ ਨੇ ਜੋ ਪੁੱਤ ਨਿਆਣ ਤੇ ਖਾਲੇ ਦਾ ਜੋ ਗਾਣਾ ਰਚੀ ਕੀਤਾ ਮੈਂ ਇਹਨਾਂ ਲਈ ਗਾਣੀ ਸੁਣ ਕੇ ਜੀ ਬਾਕੀ ਲੋਕਾਂ ਨੇ ਵੀ ਸੁਣ ਕੇ ਬਹੁਤ ਸਰਾਇਆ ਅਤੇ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਵੀ ਅੱਗੇ ਤੋਂ ਵੀ ਇਦਾਂ ਦੇ ਗੀਤ ਦੇ ਤਰ੍ਹਾਂ ਅੱਗੇ ਤੋਂ ਵੀ ਕਰਦੇ ਰਹਿਣ ਤੇ ਰਹਾ ਇਸ ਲੋਕਾਂ ਨੂੰ ਸचेत ਕਰਦੇ ਰਹਿਣ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਨਮਸਕਾਰ ਜੀ ਮੈਂ ਤੁਹਾਡਾ ਆਪਣਾ ਗਾਇਕ ਵਾਸਤੇ ਪਰਦੇਸੀ ਜਾਨੀ ਪਰਦੇਸੀ ਰਕਣਾ ਵਾਲਾ ਮੇਰਾ ਹੁਣੇ-ਹੁਣੇ ਗੀਤ ਆਇਆ ਜਿਹੜਾ ਸਮਾਜਿਕ ਬਰਾਈਆਂ ਦੇ ਵਿਰੁੱਧ ਪੁੱਤ ਨਸ਼ਿਆਂ ਨੇ ਖਾ ਲਏ ਮਾਵਾ ਪੁੱਛਣ ਰੁੱਖਾਂ ਨੂੰ ਬਾੜ ਰੁੱਖਾਂ ਨੂੰ ਲੱਗਦੇ ਪੁੱਤ ਨਹੀਂ ਲੱਗਦੇ ਰੁੱਖਾਂ ਨੂੰ ਜੋ ਕਿ ਸਾਡੇ ਪ੍ਰੋਜੈਕਟ ਡਾਇਰੈਕਟਰ ਚਮਤ ਸਿੰਘ ਜੀ ਮਾਲਪੁਰੀ ਉਹਨਾਂ ਦਾ ਲਿਖਿਆ ਹੋਇਆ ਆ ਤੇ ਐਮ ਕੇ ਵੀ ਬੀਟ ਜਿਹੜਾ ਉਹਨਾਂ ਦੇ ਸੰਗੀਤ ਦੇ ਇਹ ਤਿਆਰ ਕੀਤਾ ਗਿਆ ਆ ਸੋ ਇਸ ਨੂੰ ਜਿਹੜਾ ਵੀਡੀਓ ਡਾਇਰੈਕਟਰ ਕੀਤਾ ਆ ਸਾਡੇ ਦੀਸਰਾਜ ਬਾਲੀ ਜੀ ਹੋਰਾਂ ਨੇ ਤੇ ਜਿਹੜਾ ਇਹਦਾ ਡੀਓਪੀ ਨੇ ਉਹ ਨੇ ਸਾਡੇ ਕਰਸ਼ ਬਾਲੀ ਜੀ ਤੇ ਇਸ ਗੀਤ ਦੇ ਜਿਹੜੇ ਆ ਵੀਡੀਓ ਜਿਹਨਾਂ ਨੇ ਪ੍ਰੋਜੈਕਟ ਨੂੰ ਤਿਆਰ ਕੀਤਾ ਆ ਉਹ ਨੇ ਸਾਡੇ ਵਰਜਾ ਪਤੀ ਜੀ ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਸੋ ਸਭ ਤੋਂ ਵੱਧ ਧੰਨਵਾਦ ਮੈਂ ਤੁਹਾਡਾ ਕਰਦਾ ਜਿਨ੍ਹਾਂ ਨੇ ਮੇਰੇ ਇਸ ਗੀਤ ਨੂੰ ਬਹੁਤ ਸਾਰਾ ਪ੍ਰਮੋਟ ਕੀਤਾ ਜਿਨ੍ਹਾਂ ਨੇ ਬਹੁਤ ਸਾਰਾ ਲਾਈਕ ਕੀਤਾ ਸ਼ੇਅਰ ਕੀਤਾ ਜਿਹਦੇ ਨਾਲ ਮੇਰਾ ਹੌਸਲਾ ਹੋਰ ਵੀ ਬਲੰਦ ਹੋਇਆ ਅ ਇਸ ਦੇ ਨਾਲ ਹੀ ਮੈਂ ਸਾਰੇ ਉਹਨਾਂ ਸਨਹੀਆਂ ਦਾ ਉਹਨਾਂ ਪ੍ਰੇਮੀਆਂ ਦਾ ਮੈਨੂੰ ਚਾਹਣ ਵਾਲਿਆਂ ਦਾ ਬਹੁਤ-ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਇਸ ਗੀਤ ਨੂੰ ਅੱਗੇ ਤੋਂ ਅੱਗੇ ਵੀ ਸ਼ੇਅਰ ਕੀਤਾ ਸੋ ਮੈਂ ਐਸੇ ਉਮੀਦ ਦੇ ਨਾਲ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਤੁਸੀਂ ਅੱਗੇ ਤੋਂ ਵੀ ਮੇਰੇ ਇਸੇ ਤਰ੍ਹਾਂ ਗੀਤਾਂ ਨੂੰ ਵੀ ਜਿਵੇਂ ਕਿ ਤੁਸੀਂ ਮੇਰੀਆਂ ਪਹਿਲਾਂ ਵਗਾਈਆਂ ਪੇਟਾਂ ਨੂੰ ਵੀ ਬਹੁਤ ਸਾਰਾ ਪਿਆਰ ਦਿੱਤਾ ਸੋ ਇਸ ਗੀਤ ਨੂੰ ਵੀ ਮੈਂ ਦੇਖਿਆ ਤੁਸੀਂ ਸਾਰਿਆਂ ਨੇ ਵੱਧ ਤੋਂ ਵੱਧ ਸ਼ੇਅਰ ਕੀਤਾ ਲਾਈਕ ਕੀਤਾ ਸੋ ਇਸੇ ਤਰ੍ਹਾਂ ਜਿਹੜੇ ਇਹ ਆ ਮੇਰੇ ਗੀਤ ਨੂੰ ਹੋਰ ਅੱਗੇ ਤੋਂ ਅੱਗੇ ਸ਼ੇਅਰ ਕਰੋ ਲਾਈਕ ਕਰੋ ਸੋ ਮੈਂ ਤੁਹਾਡਾ ਬਹੁਤ-ਬਾਰ ਇੱਕ ਵਾਰੀ ਫੇਰ ਦੇਲਾਨੀਆਂ ਗਹਿਰਾਈਆਂ ਤੋਂ ਬਹੁਤ-ਬਾਰ ਧੰਨਵਾਦ ਇਹ ਸੱਜਣਾ ਸ਼ਿਵ ਭਗਤ ਸਿੰਘ ਨਗਰ ਨਸਮਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ ਕੱਲ ਫੇਰ ਨਮੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ ਧੰਨਵਾਦ